ਆ ਜਿਹੜੇ ਲੰਘਣ ਵਾਲੇ ਲੋਕ ਆ, ਇੱਥੇ ਵੇਟ ਕਰਨਾ ਪੈਂਦਾ ਪਹਿਲਾਂ ਬੱਸ ਸਟੈਂਡ ਦੇ ਵਿੱਚੋਂ ਬਾਹਰ ਜਾਣ ਲਈ। ਆਹ ਲਾਈਨਾਂ ਦੇ ਵਿੱਚ ਜਾਂਦੇ ਆ, ਕੋਈ ਬੱਸਾਂ ਇੱਥੋਂ ਹੀ ਲੰਘਣੀਆਂ, ਕੋਈ ਹਾਦਸਾ ਕਦੋਂ ਵੀ ਵਾਪਰ ਸਕਦਾ।
ਹੂੰ
ਸੀਵਰੇਜ ਆ, ਸੀਵਰੇਜ ਉੱਚਾ।
ਹੂੰ
ਬੱਸ ਸਟੈਂਡ ਦੇ ਵਿੱਚ ਜਿਹੜੀ ਪਾਈਪ ਜਾਂਦੀ ਆ, ਉਹ ਸੀਵਰੇਜ ਉੱਚਾ ਹੋਣ ਕਰਕੇ ਉਹਦਾ ਪਾਣੀ ਜਿਹੜਾ ਪੈਂਦਾ ਨਹੀਂ, ਤੇ ਇੱਕ ਜਿਹੜਾ ਸੀਵਰੇਜ ਆ ਉਹ ਹੀ ਜ਼ਿਆਦਾ ਭਰਿਆ ਹੋਇਆ, ਉਹਦਾ ਪਾਣੀ ਵੀ ਵਾਪਸ ਆ ਜਾਂਦਾ।
ਹੂੰ
ਇਹ ਅੱਜ ਤਾਂ ਬਾਰਿਸ਼ ਕਰਕੇ ਪਾਣੀ ਖੜਾ, ਪਰੰਤੂ ਅੱਗੇ ਪਿੱਛੇ ਵੀ ਜਿਹੜਾ ਸੀਵਰੇਜ ਦਾ ਪਾਣੀ ਹੁੰਦਾ ਉਹ ਵੀ ਵਾਪਸ ਬੱਸ ਸਟੈਂਡ ਦੇ ਵਿੱਚ ਆਉਣਾ ਆ ਜਾਂਦਾ।
ਹੂੰ
15-16 ਸਾਲ ਤੋਂ ਹੀ ਵੇਖ ਰਹੇ ਹਾਂ, ਜਿਉਂ ਅੱਡਾ ਨਵਾਂ ਬਣਿਆ ਉਦੋਂ ਦੀ ਇਹ ਸਮੱਸਿਆ ਆ ਰਹੀ ਹੈ ਜੀ।
ਹੂੰ
ਇਹਦੇ ਤੇ ਬਹੁਤ ਹੀ ਖਬਰਾਂ ਲੱਗ ਚੁੱਕੀਆਂ, ਪਰ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ ਜੀ।
ਬੱਸ ਸਟੈਂਡ ਦੇ ਵਿੱਚ ਜੇ ਕਹੀਏ ਵੀ ਨਾ ਤਾਂ ਵੜਨ ਨੂੰ ਜਗ੍ਹਾ ਤੇ ਨਾ ਨਿਕਲਣ ਨੂੰ, ਲੋਕ ਆ ਜਿਹੜੇ ਉਹ ਆਪਦਾ ਕੋਈ ਆਟੋ ਲੈ ਕੇ ਜਾਂ ਕੋਈ ਕਾਰਾਂ ਲੈ ਕੇ ਐਂਟਰ ਕਰ ਸਕਦੇ ਆ।
ਹੂੰ
ਬੱਸ ਸਟੈਂਡ ਦੇ ਵਿੱਚ ਪੈਸੰਜਰਾਂ ਦਾ ਆਉਣਾ ਹੀ ਮੁਸ਼ਕਲ ਆ। ਆਹ ਦੇਖੋ ਜੀ, ਇਸ ਤਰ੍ਹਾਂ ਜਿਹੜੇ ਲੋਕ ਲੰਘਦੇ ਆ ਇਹ ਸਾਈਡਾਂ ਦੇ ਉੱਤੋਂ ਦੀ, ਇਸ ਤਰ੍ਹਾਂ ਹਰ ਰੋਜ਼ ਇਹ ਚੀਜ਼ ਰਹਿੰਦੀ ਹੈ ਤੇ ਲਗਾਤਾਰ 5-7 ਦਿਨ ਇਹੀ ਚੀਜ਼ ਰਹਿਣੀ ਹੈ। ਆਹ ਜਿਹੜੇ ਲੰਘਣ ਵਾਲੇ ਲੋਕ ਆ, ਇੱਥੇ ਵੇਟ ਕਰਨਾ ਪੈਂਦਾ ਪਹਿਲਾਂ ਬੱਸ ਸਟੈਂਡ ਦੇ ਵਿੱਚੋਂ ਬਾਹਰ ਜਾਣ ਲਈ। ਆਹ ਲਾਈਨਾਂ ਦੇ ਵਿੱਚ ਜਾਂਦੇ ਆ, ਕੋਈ ਬੱਸਾਂ ਇੱਥੋਂ ਹੀ ਲੰਘਣੀਆਂ, ਕੋਈ ਹਾਦਸਾ ਕਦੋਂ ਵੀ ਵਾਪਰ ਸਕਦਾ।
ਹੂੰ
ਤੇ ਸਾਡਾ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਲਦ ਇਸ ਸਮੱਸਿਆ ਦਾ ਜਿਹੜਾ ਹੱਲ ਉਹ ਤੁਰੰਤ ਇਹਦਾ ਕੀਤਾ ਜਾਵੇ।
ਇਹ ਜਿਵੇਂ ਔਰਤਾਂ ਨੂੰ ਬਹੁਤ ਔਖਾ ਲੰਘਣਾ ਇੱਥੋਂ।
ਬਹੁਤ ਜੀ ਬਹੁਤ ਇੱਥੇ ਡਿੱਗ ਜਾਂਦੇ ਆ, ਕਈ ਵਾਰੀ ਬਜ਼ੁਰਗ ਔਰਤਾਂ ਡਿੱਗ ਜਾਂਦੀਆਂ। ਆਹ ਦੇਖੋ, ਇੱਕ ਇੱਟਾਂ ਦੇ ਉੱਤੇ ਪੈਰ ਧਰ ਧਰ ਕੇ ਕਿਸ ਤਰ੍ਹਾਂ ਲੋਕ ਜਾ ਰਹੇ ਆ।
ਹੂੰ ਹੂੰ
ਕਈ ਵਾਰੀ ਔਰਤਾਂ, ਬਜ਼ੁਰਗ ਔਰਤਾਂ ਡਿੱਗ ਜਾਂਦੀਆਂ, ਬੱਸਾਂ ਲੰਘਦੀਆਂ ਗੇਟ ਤੋਂ, ਤਾਂ ਉਹਦੇ ਵਿੱਚ ਜਿਹੜਾ ਕੋਈ ਵੀ ਹਾਦਸਾ ਕਦੋਂ ਵੀ ਹੋ ਸਕਦਾ।
ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਹਾਂ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹ ਆ ਰਹੀ ਹੈ ਜੀ ਵੀ ਇੱਥੇ ਜਦੋਂ ਮੀਂਹ ਪੈਂਦਾ ਅਕਸਰ ਹੀ ਪਾਣੀ ਖੜ ਜਾਂਦਾ।
ਹੂੰ
ਉਸ ਦੀ ਵਜ੍ਹਾ ਇਹ ਆ ਵੀ ਜਿਹੜੇ ਸੀਵਰੇਜ ਆ, ਸੀਵਰੇਜ ਉੱਚਾ।
ਹੂੰ
ਬੱਸ ਸਟੈਂਡ ਦੇ ਵਿੱਚ ਜਿਹੜੀ ਪਾਈਪ ਜਾਂਦੀ ਆ, ਉਹ ਸੀਵਰੇਜ ਉੱਚਾ ਹੋਣ ਕਰਕੇ ਉਹਦਾ ਪਾਣੀ ਜਿਹੜਾ ਪੈਂਦਾ ਨਹੀਂ, ਤੇ ਇੱਕ ਜਿਹੜਾ ਸੀਵਰੇਜ ਆ ਉਹ ਹੀ ਜ਼ਿਆਦਾ ਭਰਿਆ ਹੋਇਆ, ਉਹਦਾ ਪਾਣੀ ਵੀ ਵਾਪਸ ਆ ਜਾਂਦਾ।
ਹੂੰ ਹੂੰ
ਇਹ ਅੱਜ ਤਾਂ ਬਾਰਿਸ਼ ਕਰਕੇ ਪਾਣੀ ਖੜਾ, ਪਰੰਤੂ ਅੱਗੇ ਪਿੱਛੇ ਵੀ ਜਿਹੜਾ ਸੀਵਰੇਜ ਦਾ ਪਾਣੀ ਹੁੰਦਾ ਉਹ ਵੀ ਵਾਪਸ ਬੱਸ ਸਟੈਂਡ ਦੇ ਵਿੱਚ ਆਉਣਾ ਆ ਜਾਂਦਾ।
ਹੂੰ ਹੂੰ
ਹੁਣ ਸਾਡੇ ਵੱਲੋਂ, ਮੈਂ ਬਤੌਰ ਇੱਥੇ ਐਸਐਸ ਹਾਂ, ਸਾਡੇ ਵੱਲੋਂ ਰੋਡਵੇਜ਼ ਵੱਲੋਂ 26-27 ਲੱਖ ਰੁਪਏ ਦਾ ਜਿਹੜਾ ਐਸਟੀਮੇਟ ਬਣ ਕੇ ਆ ਗਿਆ ਤੇ ਉਹ ਜਿਹੜੀ ਪਾਈਪਲਾਈਨ ਸਾਰੀ ਪਾਈ ਜਾਣੀ ਆ, ਪਰੰਤੂ ਇਹ ਜਿਹੜੀ ਸਮੱਸਿਆ ਬਹੁਤ ਲੰਮੇ ਸਮੇਂ ਤੋਂ ਆ ਰਹੀ ਆ।
ਹੂੰ
ਹੁਣ ਪਤਾ ਨਹੀਂ ਉਹ ਐਸਟੀਮੇਟ ਜਿਹੜਾ ਬਣ ਕੇ ਆਇਆ ਉਹ ਕਦੋਂ ਲਾਗੂ ਹੋਊਗਾ ਜਾਂ ਕਦੋਂ, ਇਹ ਇਸ ਬਾਰੇ ਕੁਝ ਕਹਿ ਨਹੀਂ ਸਕਦੇ, ਪਰੰਤੂ ਇਹ ਸਮੱਸਿਆ ਜਿਹੜੀ ਹੈ ਬਣੀ ਰਹਿੰਦੀ ਹੈ ਪਾਣੀ ਦੀ ਤਕਰੀਬਨ।
ਇਹ ਪਹਿਲੀ ਮੌਨਸੂਨ ਦੀ ਪਹਿਲੀ ਬਰਸਾਤ ਸੀ, ਇਸ ਤੋਂ ਬਾਅਦ ਤਾਂ ਬਰਸਾਤਾਂ ਹੁੰਦੀਆਂ ਰਹਿਣੀਆਂ, ਲੱਗਦਾ ਕਿ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ।
ਹਾਂ, ਮੁਸ਼ਕਲ ਦਾ ਸਾਹਮਣਾ ਤਾਂ ਹੁਣ ਕਰਨਾ ਹੀ ਪੈਣਾ ਜੀ। ਹੁਣ ਠੇਕੇਦਾਰ ਨਾਲ ਮੈਂ ਸੰਪਰਕ ਕੀਤਾ ਸੀਗਾ, ਠੇਕੇਦਾਰ ਨੇ ਅੱਗੋਂ ਕਿਹਾ ਵੀ ਜਿਹੜੀਆਂ ਸਾਰੀਆਂ ਗਲੀਆਂ ਦੇ ਵਿੱਚ ਪਾਣੀ ਭਰਿਆ ਹੋਇਆ, ਜਿਹੜੀਆਂ ਮੋਟਰਾਂ ਹੁੰਦੀਆਂ ਵੀ ਸੀਵਰੇਜ ਦੀਆਂ, ਲਾਈਟ ਨਹੀਂ ਹੈਗੀ ਤੇ ਮੋਟਰਾਂ ਬੰਦ ਪਈਆਂ।
ਹੂੰ ਹੂੰ ਹੂੰ
ਹੁਣ ਉਹਨੇ ਤਾਂ ਇੰਨੀ ਗੱਲ ਕਹਿ ਕੇ ਜੀ ਆਪਦਾ ਹੱਥ ਝਾੜਤਾ ਵੀ ਮੇਰੇ ਵਾਸਤੇ ਨਹੀਂ ਹੈਗਾ, ਵੀ ਮੋਟਰਾਂ ਨਹੀਂ ਚੱਲਦੀਆਂ, ਲਾਈਟ ਬੰਦ ਪਈ ਆ, ਤੇ ਇੱਕ ਸੀਵਰੇਜ ਜਿਹੜਾ ਉਹ ਵੀ ਸਾਰਾ ਭਰਿਆ ਪਿਆ।
ਹੂੰ
ਅਕਸਰ ਇਹ ਪਾਣੀ ਤਾਂ ਸੀਵਰੇਜ 'ਚ ਹੀ ਜਾਣਾ ਨਾ, ਤੇ ਸੀਵਰੇਜ ਭਰਿਆ ਪਿਆ ਤੇ ਪਾਣੀ ਜਾਊਗਾ ਕਿੱਥੇ?
ਹੂੰ ਹੂੰ
ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਅੱਜ ਤਾਂ ਬਾਰਿਸ਼ ਪਈ ਹੈ, ਇਸ ਤੋਂ ਪਹਿਲਾਂ ਵੀ ਜਿਹੜਾ ਪਾਣੀ ਹੈ ਉਹ ਸਾਰਾ ਵਾਪਸ ਆ ਜਾਂਦਾ ਸੀਵਰੇਜ ਦਾ ਵੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਆ ਜੀ।
ਜਿਹੜਾ ਪਾਣੀ ਇਹ ਖੜਾ ਹੋਇਆ, ਕਦੋਂ ਦੀ ਇਹ ਸਮੱਸਿਆ ਆ ਰਹੀ ਆ ਔਰ ਕੋਈ ਗੱਲਬਾਤ ਹੋਈ ਵੀ ਹੱਲ ਕਦੋਂ ਕਰਾਇਆ ਜਾਊਗਾ ਇਹਦਾ ਜੀ ਕੀ?
ਸਰ, ਇਹ ਸਮੱਸਿਆ ਪਿਛਲੇ 15-16 ਸਾਲ ਤੋਂ ਹੀ ਵੇਖ ਰਹੇ ਹਾਂ, ਜਿਉਂ ਅੱਡਾ ਨਵਾਂ ਬਣਿਆ ਉਦੋਂ ਦੀ ਇਹ ਸਮੱਸਿਆ ਆ ਰਹੀ ਹੈ ਜੀ।
ਹੂੰ
ਇਹਦੇ ਤੇ ਬਹੁਤ ਹੀ ਖਬਰਾਂ ਲੱਗ ਚੁੱਕੀਆਂ, ਪਰ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ ਜੀ।
ਹੂੰ
ਜਦੋਂ ਬਰਸਾਤ ਹੁੰਦੀ ਆ ਉਦੋਂ ਤਾਂ ਲੋਕਾਂ ਦਾ ਜਮਾਂ ਹੀ ਮੁਸ਼ਕਲ ਹੋ ਜਾਂਦਾ ਜੀ। ਜਿਵੇਂ ਯਾਤਰੀ ਆਉਂਦੇ ਆ, ਕਈਆਂ ਨੂੰ ਕਾਹਲ ਹੁੰਦੀ ਆ ਉਤਰਨ ਦੀ, ਪਿੱਛੇ ਛਾਲ ਮਾਰਦੇ ਆ, ਡਿੱਗਣ ਦਾ ਡਰ ਰਹਿੰਦਾ, ਖਤਰਾ ਬਣਿਆ ਰਹਿੰਦਾ ਕਿ ਪਬਲਿਕ ਨੂੰ ਐ ਹੁੰਦਾ ਯਾਰ ਪਾਣੀ ਵਿੱਚ ਟੱਪਾਂਗੇ ਅਸੀਂ, ਪਿੱਛੇ ਛਾਲ ਮਾਰ ਜਾਈਏ। ਜਿਵੇਂ ਆ ਤੁਸੀਂ ਦੇਖ ਹੀ ਰਹੇ ਆ, ਇਹਦੇ ਵਿੱਚ ਕਾਰਾਂ ਟੱਪ ਰਹੀਆਂ, ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਗਿਆ, ਉਹਦਾ ਮੁੜ ਕੇ ਬੱਸਾਂ ਵਾਲਿਆਂ ਨੂੰ ਹਰਜਾਨਾ ਭਰਨਾ ਪੈਂਦਾ, ਪਬਲਿਕ ਨੂੰ ਨੁਕਸਾਨ ਪਹੁੰਚਦਾ। ਇਹਦੇ ਕਰਕੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਜ਼ਰੂਰ ਦੇਵੇ ਜੀ।
ਤੇ ਲੱਗਦਾ ਕਿ ਇਹ ਕਈ ਵਾਰੀ ਐਕਸੀਡੈਂਟ ਵੀ ਹੋ ਚੁੱਕਿਆ, ਜਿਵੇਂ ਇੱਕ ਟਰਾਲਾ ਪਲਟ ਗਿਆ ਸੀ, ਰਕਸ਼ੇ ਵੀ ਕਈ ਵਾਰੀ ਪਲਟੇ ਹੈਗੇ ਆ ਸੱਟਾਂ ਨਾਲ।
ਬਹੁਤ ਵੱਡੇ ਹਾਦਸੇ ਹੁੰਦੇ ਆ ਜੀ ਇੱਥੇ, ਅਸੀਂ ਆਪ ਰੋਜ਼ ਵੇਹਣੇ ਆ ਜੀ। ਬੱਸਾਂ ਇਹ ਜਦੋਂ ਬੱਸਾਂ ਚੜ੍ਹਦੀਆਂ ਰੋਡ ਤੇ, ਅੱਡਾ ਨੀਵਾਂ ਜੀ, ਸੜਕ ਉੱਚੀ ਆ ਜੀ, ਬੱਸਾਂ ਜ਼ੋਰ ਨਾਲ ਸਪੀਡ ਨਾਲ ਚੜਾਉਂਦੇ ਡਰਾਈਵਰ ਕੰਡਕਟਰ, ਮੂਹਰੇ ਕੋਈ ਨਾ ਕੋਈ ਆਉਣ ਜਾਣ ਵਾਲੇ ਰੁਕਦੇ ਨਹੀਂਗੇ, ਹਾਦਸੇ ਹੋ ਜਾਂਦੇ।
ਹੂੰ
ਆਮ ਹੀ ਰੋਜ਼ ਵਾਂਗੂ ਇੱਕ ਅੱਧਾ ਹਾਦਸਾ ਹੁੰਦਾ ਜੀ ਇੱਥੇ।
ਕੀ ਨਾਮ ਆ ਤੁਹਾਡਾ ਔਰ ਕੀ ਇਹ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਮੈਂ ਇੱਥੇ ਡਿਪੂ ਪ੍ਰਧਾਨ ਹਾਂ ਮੁਕਤਸਰ ਡਿਪੂ ਤੋਂ। ਇਹ ਸਮੱਸਿਆ ਜੀ ਪਾਣੀ ਦੀ ਇਕੱਲੀ ਬਾਰਿਸ਼ਾਂ ਦੌਰਾਨ ਨਹੀਂ, ਇਹ ਵੈਸੇ ਵੀ ਆ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਕੋਈ ਸੀਵਰੇਜ ਸਿਸਟਮ ਨਹੀਂ ਚੱਲਦਾਗਾ, ਨਾ ਹੀ ਕਿ ਪਾਣੀ ਦਾ ਨਿਕਾਸ ਹੈ ਇੱਥੋਂ ਦਿੱਤਾ ਗਿਆ।
ਹੂੰ ਹੂੰ
ਇਹ ਹਰ ਰੋਜ਼ ਹੀ ਡੇਲੀ ਦਾ ਇਹ ਕੰਮ ਆ। ਅੱਜ ਤਾਂ ਬਾਰਿਸ਼ ਕਰਕੇ ਆਪਾਂ ਕਹਿ ਦਿੰਦੇ ਪਾਣੀ ਤਿੰਨੇ ਗੇਟ ਬੰਦ ਪਏ ਆ ਜਿੱਥੋਂ ਬੱਸਾਂ ਐਂਟਰ ਹੁੰਦੀਆਂ ਨਿਕਲਦੀਆਂ, ਔਰ ਆ ਮਿੰਨੀ ਵਾਲਾ ਗੇਟ ਆ ਬੱਸ ਸਟੈਂਡ ਦੇ ਵਿੱਚ, ਜੇ ਕਹੀਏ ਵੀ ਨਾ ਤਾਂ ਵੜਨ ਨੂੰ ਜਗ੍ਹਾ ਤੇ ਨਾ ਨਿਕਲਣ ਨੂੰ।
ਹੂੰ ਹੂੰ
ਲੋਕ ਆ ਜਿਹੜੇ ਉਹ ਆਪਦਾ ਕੋਈ ਆਟੋ ਲੈ ਕੇ ਜਾਂ ਕੋਈ ਕਾਰਾਂ ਲੈ ਕੇ ਐਂਟਰ ਕਰ ਸਕਦੇ ਆ। ਬੱਸ ਸਟੈਂਡ ਦੇ ਵਿੱਚ ਪੈਸੰਜਰਾਂ ਦਾ ਆਉਣਾ ਹੀ ਮੁਸ਼ਕਲ ਆ, ਆ ਨਹੀਂ ਸਕਦੇ ਕਿ ਜੇ ਆਉਂਦੇ ਆ ਤਾਂ ਉਹ ਗੋਡਿਆਂ ਤੱਕ ਪਹੁੰਚੇ ਚੜਾ ਚੜਾ ਕੇ ਆਉਂਦੇ ਆ। ਸੋ ਇਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ। ਨਗਰ ਕੌਂਸਲ ਦੇ ਵੀ ਬਹੁਤ ਵਾਰ ਧਿਆਨ ਚ ਲਿਆ ਚੁੱਕੇ ਆ। ਜਿਹੜਾ ਅੱਡਾ ਇਹ ਬੱਸ ਸਟੈਂਡ ਆ, ਇਹ ਠੇਕੇਦਾਰ ਦੇ ਅੰਡਰ ਹੈ ਜੀ। ਠੇਕੇਦਾਰ ਨੂੰ ਵੀ ਬਹੁਤ ਵਾਰੀ ਕਿਹਾ, ਇਹਨਾਂ ਨੂੰ ਕਿਹਾ ਵੀ ਪਾਣੀ ਦਾ ਜਿਹੜਾ ਇਹਦਾ ਨਿਕਾਸ ਕਰਾਇਆ ਜਾਵੇ, ਪਰ ਵਾਰ-ਵਾਰ ਕਹਿਣ ਦੇ ਬਾਵਜੂਦ ਇਹ ਹਾਲਾਤ ਆ ਜਿਹੜੇ ਜਿਉਂਦੀ ਤਿਉਂ ਆ। ਜਦੋਂ ਕੋਈ ਬਾਰਿਸ਼ ਹੁੰਦੀ ਆ ਤੇ 10-10 15-15 ਦਿਨ ਜਿਹੜੇ ਲੋਕਾਂ ਦਾ ਅੱਡੇ ਦੇ ਵਿੱਚੋਂ ਬਾਹਰ ਨਿਕਲਣਾ ਤੇ ਅੰਦਰ ਆਉਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ।
ਕਿੰਨਾ ਸਮਾਂ ਹੋ ਗਿਆ ਇਸ ਨੂੰ ਇਸੇ ਤਰ੍ਹਾਂ ਪਾਣੀ ਖੜਦਿਆਂ ਨੂੰ?
ਮੈਂ ਤੁਹਾਨੂੰ ਦੱਸ ਰਿਹਾ ਜੀ, ਇਹ ਬਾਰਿਸ਼ ਦਾ ਤਾਂ ਹੁੰਦਾ ਹੀ ਹੁੰਦਾ, ਇਹਦਾ ਪਾਣੀ ਦਾ ਨਿਕਾਸ ਹੀ ਹੈ ਨਹੀਂ ਜੀ ਬੱਸ ਸਟੈਂਡ ਦਾ।
ਅੱਛਾ, ਸੀਵਰੇਜ ਦਾ ਵੀ ਖੜ ਜਾਂਦਾ।
ਸੀਵਰੇਜ ਦਾ ਜਿਹੜਾ ਪਾਣੀ ਹੈ ਨਾ, ਸ਼ਹਿਰ ਦਾ ਪਾਣੀ ਜਿਹੜਾ ਰੋਜ਼ਮਰਾ ਦੇ ਵਿੱਚ ਆਉਂਦਾ ਜਿਹੜਾ, ਉਹ ਵੀ ਪਾਣੀ ਬੈਕ ਆ ਜਾਂਦਾ ਤੇ ਉਹ ਅੱਡੇ ਜਿਹੜੇ ਗੇਟ ਆ ਜਿੱਥੋਂ ਸਵਾਰੀਆਂ ਨੇ ਇੰਟਰ ਹੋਣਾ ਲੋਕਾਂ ਨੇ, ਉਹ ਉੱਥੇ ਕਾਲਾ ਪਾਣੀ ਆ ਜਾਂਦਾ।
ਹੂੰ ਹੂੰ
ਆਹ ਤਾਂ ਚਲੋ ਆਪਾਂ ਫਿਰ ਵੀ ਪਾਣੀ ਮੀਂਹ ਦਾ ਬਾਰਿਸ਼ ਦਾ ਆਪਾਂ ਕਹਿ ਦਈਏ ਵੀ ਸਾਫ਼ ਹੋ ਗਿਆ, ਲੋਕਾਂ ਨੂੰ ਲੰਘਣ ਦੇ ਵਿੱਚ ਬਹੁਤ ਪਰੇਸ਼ਾਨੀ ਆ ਰਹੀ ਆ। ਇਹ ਵਾਰ-ਵਾਰ ਜਿਹੜਾ ਇਲਾਕੇ ਦੇ ਐਮਐਲਏ ਆ, ਸਾਡਾ ਇਤਿਹਾਸਕ ਸ਼ਹਿਰ ਆ ਜੀ ਮੁਕਤਸਰ ਸਾਹਿਬ, ਇਹ ਲੋਕ ਬੜੀ ਸ਼ਰਧਾ ਨਾਲ ਦੂਰੋਂ ਦੂਰੋਂ ਆਉਂਦੇ ਆ ਇੱਥੇ ਨਤਮਸਤਕ ਹੋਣ ਲਈ, ਪਰ ਜਦੋਂ ਆਉਂਦਿਆਂ ਨੂੰ ਬੱਸ ਸਟੈਂਡ ਦੇ ਵਿੱਚ ਉਤਰਦੇ ਤਾਂ ਬਹੁਤ ਯਾਨੀ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ।
ਤੁਸੀਂ ਦੇਖ ਰਹੇ ਹੋ ਇਹਦਾ ਹਾਲਾਤ ਕੀ ਆ। ਸੋ ਇਹਦੇ ਬਾਰੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਠੇਕੇਦਾਰ ਨੂੰ ਵੀ ਬੇਨਤੀ ਆ ਤੇ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਆ ਉਹਨਾਂ ਅੱਗੇ ਬੇਨਤੀ ਹੈ ਵੀ ਇਹਦਾ ਜਲਦੀ ਤੋਂ ਜਲਦੀ ਇਹ ਸਮੱਸਿਆ ਦਾ ਜਿਹੜਾ ਹੱਲ ਕੀਤਾ ਜਾਵੇ ਤੇ ਇਹਦਾ ਪਾਣੀ ਦਾ ਨਿਕਾਸ ਆ ਜਿਹੜਾ ਉਹਨੂੰ ਦਰੁਸਤ ਕਰਵਾਇਆ ਜਾਵੇ।